ਦੇਖੋ ਜੀ, ਸੂਟ ਹੈ, ਇਸ ਦਾ ਸਟਾਲ ਹੈ ਜੀ। ਇਸ ਦੀ ਕੀਮਤ ਅੱਠ ਸੌ ਰੁਪਏ ਹੈ, ਪਰ ਤੁਹਾਨੂੰ ਅੱਠ ਸੌ ਰੁਪਏ ਦੋ ਦੋ ਸੂਟ ਦਿਆਂਗੇ। ਇਹ ਦੋ ਸੂਟ ਤੁਸੀਂ ਕੋਈ ਵੀ ਇਹਨਾਂ ਮਤ ਹੈ, ਪਰ ਅੱਠ ਸੌ ਚ ਇੱਕ ਨਹੀਂ, ਤੁਹਾਨੂੰ ਦੋ ਮਿਲਣ ਜਾ ਰਹੇ ਹਨ। ਇਸ ਇਹ ਜੀ ਸ਼ਾਨਦਾਰ ਪਸ਼ਮੀਨੇ ਦਾ ਸੂਟ, ਜਿਹਦੀ ਕੀਮਤ ਹੈ ਗਿਆਰਾਂ ਸੌ, ਬਾਰਾਂ ਸੌ, ਤੁਹਾਨੂੰ ਤੇਰਾਂ ਸੌ ਦੇ ਵਿੱਚ ਇੱਕ ਨਹੀਂ ਦੋ ਦੋ ਸੂਟ ਦਿਆਂਗੇ। ਅੱਜ ਤੁਹਾਨੂੰ ਦਿਖਾ ਰਿਹਾ ਜੀ ਪਸ਼ਮੀਨੇ ਦੇ ਕੈਟਲੌਗ ਵਾਲੇ ਸੂਟ। ਇਹ ਹੈ ਜੀ ਸੂਟ ਤੇ ਨਾਲ ਹੈ ਸਟੋਲ। ਇਹ ਅੱਠ ਸੌ ਰੁਪਏ ਵਾਲਾ ਸੂਟ ਹੈ। ਅਸੀਂ ਤੁਹਾਨੂੰ ਅੱਠ ਸੌ ਰੁਪਏ 'ਚ ਇੱਕ ਨਹੀਂ ਦੋ ਦੋ ਸੂਟ ਦਿਆਂਗੇ। ਲਓ ਜੀ, ਦੇਖੋ ਇਹ ਸੂਟ। ਇਹ ਜੀ ਸ਼ਾਨਦਾਰ ਪਸ਼ਮੀਨੇ ਦਾ ਸੂਟ, ਜਿਹਦੀ ਕੀਮਤ ਹੈ ਗਿਆਰਾਂ ਸੌ, ਬਾਰਾਂ ਸੌ, ਤੇਰਾਂ ਸੌ ਰੁਪਏ ਤੱਕ ਇਹਨਾਂ ਸੂਟਾਂ ਦੀ ਕੀਮਤ ਹੈ, ਪਰ ਅਸੀਂ ਤੁਹਾਨੂੰ ਤੇਰਾਂ ਸੌ ਦੇ ਵਿੱਚ ਇੱਕ ਨਹੀਂ ਦੋ ਦੋ ਸੂਟ ਦਿਆਂਗੇ। ਇਹ ਨਾਲ ਇਸ ਦਾ ਸਟਾਲ, ਸਟਾਲ ਵਧੀਆ ਹੈ। ਇਹ ਵੇਖੋ, ਇਸ ਦੀ ਡਿਜ਼ਾਈਨਿੰਗਾਂ ਅਲੱਗ-ਅਲੱਗ ਮਿਲਣਗੀਆਂ ਜੀ। ਬਹੁਤ ਸ਼ਾਨਦਾਰ ਡਿਜ਼ਾਈਨ ਨੇ। ਇਹ ਇਸ ਦੀ ਸਲਵਾਰ ਹੈ ਜੀ ਤੇ ਇਹ ਇਸ ਦਾ ਸਟਾਲ ਹੈ ਜੀ। ਇਹ ਦੇਖੋ ਜੀ, ਤੁਹਾਨੂੰ ਇਹਦੇ ਡਿਜ਼ਾਈਨ ਮਿਲ ਰਹੇ ਹਨ ਅਲੱਗ-ਅਲੱਗ।
I time I evolutionary process going on. But mankind wants the fact you and I are working here today is evidence of that.